ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਤੁਸੀਂ ਫਸਲ ਦੇਖ ਸਕਦੇ ਜੇ, ਇਹ ਹੈਗੀ ਆ ਜੀ sriram ਤਿੰਨ sr ਬਹੱਤਰ। ਤੇ ਆਪਾਂ ਨੂੰ ਜਿੰਨਾ ਗਾਈਡ ਕੀਤਾ ਵਾ, ਇਹ ਕੀਤਾ ਜੀ Safal kissan channel ਵਾਲੇ ਨੇ, ਜਿਨ੍ਹਾਂ ਨੇ ਕਿ ਜਿੰਕ, ਯੂਰੀਆ ਤੇ ਕਲੀ ਦਾ ਪਾਣੀ ਆਪਾਂ ਨੂੰ ਸਪਰੇਅ ਕਰਾਇਆ ਵਾ। ਤੇ ਫੋਟ ਤੁਸੀਂ ਦੇਖ ਸਕਦੇ ਜੇ ਕਿੱਡੀ ਲਾਜਵਾਬ ਫੋਟ ਆ। ਤੇ ਇਹ ਵੀਰ ਜੀ ਬਹੁਤ ਵਧੀਆ ਚੈਨਲ ਆ, ਇਹਨਾਂ ਨੇ ਆਪਣਾ ਮਗਰਲੇ ਲਈ ਬਹੁਤ ਭਲਾ ਕੀਤਾ ਵਾ। ਇਹਨਾਂ ਨੇ ਲਗਭਗ ਆਪਣਾ ਸਤਾਰਾਂ ਅਠਾਰਾਂ ਦਾ ਜਿੱਥੇ ਲੋਕਾਂ ਦਾ ਚੌਦਾਂ ਕੁਇੰਟਲ ਝਾੜ ਨਿਕਲਿਆ, ਉੱਥੇ ਆਪਣਾ ਇੱਕੀ ਤੋਂ ਲੈ ਕੇ ਬਾਈ ਕੁਇੰਟਲ ਝਾੜ ਨਿਕਲਿਆ। ਤੇ ਬਹੁਤ ਵਧੀਆ ਵੀਰ ਦਾ ਚੈਨਲ ਆ, ਸਾਰੇ ਵੀਰਾਂ ਨੂੰ ਅਪੀਲ ਆ ਵੀ ਸਬਸਕ੍ਰਾਈਬ ਕੀਤਾ ਜਾਵੇ। ਤੇ ਬਾਕੀ ਵੀਰ ਜੀ ਵੈਰਾਈਟੀ ਬਹੁਤ ਸ਼ਾਨਦਾਰ ਖੜ੍ਹੀ ਆ, ਤੁਸੀਂ ਦੇਖ ਸਕਦੇ ਜੇ। ਇਹਨੂੰ ਅਜੇ ਇੱਕ ਸਪਰੇਅ ਮੈਗਨੀਜ਼ ਤੇ ਇੱਕ ਸਪਰੇਅ ਮੈਗਨੀਜ਼, ਜਿੰਕ, ਯੂਰੀਆ ਤੇ ਕਲੀ ਦੇ ਪਾਣੀ ਦੀ ਕੀਤੀ ਗਈ ਜੇ। ਫੋਟ ਤੁਸੀਂ ਦੇਖ ਸਕਦੇ ਜੇ ਕਿੱਡੀ ਲਾਜਵਾਬ ਫੋਟ ਆ ਵੀਰ ਜੀ, ਦੇਖ ਸਕਦੇ ਤੁਸੀਂ ਧਿਆਨ ਨਾਲ। ਬਾਕੀ ਵੀਰ ਜੀ ਵੀਰ ਜੀ ਬਹੁਤ ਸਪੋਰਟਿਵ ਆ, ਮੰਨ ਲਓ ਵੀ ਬਹੁਤ ਜ਼ਿਆਦਾ ਮਦਦਗਾਰ ਆ। ਮੰਨ ਲਓ ਵੀ ਕੋਈ ਵੀ ਬੰਦਾ ਜਿੱਦਾਂ ਉਹਨੂੰ ਪੁੱਛ ਲੈਂਦਾ ਵਾ ਤੇ ਉਸੇ ਵੇਲੇ ਉਹ ਫੋਨ ਚੁੱਕਦੇ ਆ ਤੇ ਦੱਸਦੇ ਆ ਵੀਰ ਜੀ। ਬਾਕੀ ਬਹੁਤ ਹੀ ਭਲੇ ਇਨਸਾਨ ਆ। ਆਪਣੇ ਜਦੋਂ ਦਾ ਮੰਨ ਲਓ ਵੀ ਮੇਲ ਹੋਇਆ ਤੇ ਆਪਾਂ ਜੇ ਐਤਕੀ ਪਹਿਲੀ ਵਾਰੀ ਕੀਤੀ ਆ। ਬਹੁਤ ਵਧੀਆ ਵੀਰ ਜੀ, ਵੇਖੋ ਕਣਕ ਦੀ ਫੋਟ ਆ। ਤੇ ਵੱਧ ਤੋਂ ਵੱਧ ਵੀਰ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਨਾਲੇ ਵੀਰ ਨੂੰ ਵੀਰ ਜੀ ਫੋਲੋ ਕਰਕੇ ਤੇ ਆਪਣਾ ਆਮਦਨ ਵਧਾਓ। ਬਾਕੀ ਵੀਰ ਜੀ ਵੱਲੋਂ ਆਪਾਂ ਨੂੰ ਜਿੱਦਾਂ ਹੁਣ ਦੱਸਿਆ ਜਾਊਗਾ ਅਗਾੜੀ, ਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਵੀ ਆਪਾਂ।